ਬਾਈ ਨੇ ਆਪਾਂ ਨੂੰ ਰੇਟ ਨਹੀਂ ਕਰਿਆ ਯਾਰ, ਆਪਾਂ ਅੱਜ ਤਾਈਂ ਵੀ ਮਾਣ ਕਰਦੇ ਆ ਉਹਦੇ ਵਾਸਤੇ, ਭਲਾ ਸਾਡੀਆਂ ਬੱਕਰੀਆਂ ਲੱਗਦੀਆਂ ਹੋਣ ਤੇ ਤਾਂ ਵੀ ਉਹਨੂੰ ਜਵਾਬ ਨਹੀਂ, ਜਦੋਂ ਮਰਜ਼ੀ ਲੈ ਜੇ ਚੜਾ ਕੇ,
ਹਾਂ। ਹੂੰ।
ਉਹਦੇ ਵਾਸਤੇ ਜਵਾਬ ਨਹੀਂ ਆਪਾਂ ਨੂੰ।
ਠੀਕ ਹੈ।
ਹੋਰ ਵਾਸਤੇ ਨਹੀਂ ਸੀ ਛੱਡਦੇ ਬੱਕਰਾ ਜਮਾਂ ਹੀ ਹੈ।
ਅੱਛਾ ਅੱਛਾ।
ਭਲਾ ਅਗਲਾ 20,000 ਦੇਵੇ ਆਪਾਂ ਨੂੰ ਬੱਕਰੀ ਦਾ, ਆਪਾਂ ਬੱਕਰਾ ਛੱਡਦੇ ਨਹੀਂ।
ਠੀਕ ਹੈ।
ਹਾਂ, ਇਹਦਾ ਬੱਚਾ ਹੈਗਾ ਉੱਥੇ, ਉਹ ਛੱਡ ਦਿੰਦੇ ਆ, ਉਹਦਾ 5000 ਰੁਪਇਆ ਫੀਸ।
ਹਾਂ। ਠੀਕ ਹੈ ਬਾਈ।
ਹਾਂ, ਉਹ ਜਿਹੜਾ ਬੱਚਾ ਤੂੰ ਦੇਖ ਕੇ ਆ ਨਾ ਉੱਥੇ।
ਹਾਂਜੀ ਹਾਂਜੀ।
ਹਾਂ, ਉਹ ਮੰਨ ਕੇ ਚੱਲ ਹੈ।
ਬਾਈ ਪੰਮਾ ਬਾਈ ਸਿਰੇ ਜਾਣ ਵਾਲਾ ਬੰਦਾ ਨਹੀਂ, ਜਿੰਨੇ ਵੀ ਬੰਦਿਆਂ ਨੂੰ ਬੱਚੇ ਦਿੱਤੇ ਆ ਸਾਰੇ ਗੱਲ ਕਹਿੰਦੇ ਆ ਵੀ ਸਾਡੇ ਤੋਂ ਪੈਸੇ ਨਹੀਂ ਮੰਗੇ ਬੱਚੇ ਦੇ, ਹਨਾ, ਜਿੰਨੇ ਦੇ ਤੇ ਠੀਕ ਆ।
ਹਾਂ ਹਾਂ, ਨਹੀਂ ਪੈਸੇ ਨਹੀਂ ਮੰਗੇ ਬਾਈ ਯਾਰ, ਮਾਣ ਰੱਖਿਆ ਆਪਣਾ ਉਹਨੇ ਵਿਚਾਰੇ ਨੇ, ਅਸੀਂ ਜੇਬ 'ਚ ਪਾਤੇ, ਉਹਨੇ ਗਿਣੇ ਵੀ ਨਹੀਂ ਗਏ।
ਅੱਛਾ ਅੱਛਾ।
ਹਾਂ, ਇੰਨਾ ਮਾਣ ਆ। ਤੇ ਅੱਜ ਉਹਦੇ ਵਾਸਤੇ ਬਈ ਅਸੀਂ ਖੜੇ ਆਂਗੇ ਵੀ ਕੋਈ ਚੱਕਰ ਨਹੀਂ ਬਾਈ, ਜੇ ਤੂੰ ਕਹੇ ਅਸੀਂ ਆਪ ਹੀ ਛੱਡ ਆਵਾਂਗੇ, ਤੈਨੂੰ ਆਉਣ ਦੀ ਲੋੜ ਨਹੀਂ ਪਿੰਡ।
ਹਾਂ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਬਾਕੀ ਕੋਈ ਗੱਲ ਨਹੀਂ ਬਾਈ, ਆਪਾਂ ਕੋਈ ਮਹੀਨੇ 6 ਮਹੀਨਿਆਂ 'ਚ ਆਪਾਂ ਮਾਨ ਸਨਮਾਨ ਕਰਨਾ ਬਾਈ ਦਾ, ਦੇਵ ਦਾ ਤੇ ਪੰਮੇ ਦਾ।
ਹੂੰ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਅੱਜ ਆਪਾਂ ਵੀਡੀਓ 'ਚ ਕਹਿਣੇ ਹੈਗੇ, ਵੱਡਾ ਵੱਡਾ ਤੋਹਫਾ ਦਿੱਤਾ ਆਪਾਂ ਨੂੰ, ਆਪਾਂ ਛੋਟੀ ਜਿਹੀ ਚੀਜ਼ ਨੂੰ ਕੋਈ ਦੇ ਸਕਦੇ?
ਹਾਂਜੀ। ਹਾਂ, ਕੁਛ ਵੀ ਨਹੀਂ ਉਹ ਤਾਂ ਚੀਜ਼ਾਂ ਹਨਾ।
ਹਾਂ, ਮਾਣ ਹੁੰਦਾ ਬੰਦੇ ਦਾ।
ਬਾਕੀ ਬਾਈ ਗੱਲਾਂ ਹੁੰਦੀਆਂ ਤੁਹਾਡੇ ਜਿਹੜੀਆਂ ਬੱਕਰੇ ਦੀਆਂ, ਤੁਹਾਡੀ ਮਿਹਨਤ ਦੀਆਂ ਗੱਲਾਂ ਹੁੰਦੀਆਂ ਵੀ ਬਾਈ ਚੈਣੇ ਨੇ ਮਿਹਨਤ ਕੀਤੀ ਆ, ਜਾਨਵਰ ਤਿਆਰ ਕੀਤਾ, ਤੇ ਜੇ ਜਾਨਵਰ ਆਇਆ ਚੰਗਾ ਤਾਂ ਤੁਸੀਂ ਵੀ ਮਿਹਨਤ ਕੀਤੀ, ਦਿਲ ਖੁਸ਼ ਹੁੰਦਾ ਤੁਹਾਡਾ ਵੀ।
ਹਾਂ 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 ਹਾਂਜੀ ਹਾਂ ਹਾਂਜੀ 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 ਹਾਂਜੀ, ਮਿਹਨਤ ਦੇ ਫਲ ਆ ਜੀ, ਉਹਨੂੰ ਵੀ ਆਏਗਾ ਵੀ ਆਪਣਾ ਨਾਮ ਬੋਲਦੇ ਆ ਯਾਰ।
ਹੂੰ, ਬੋਲਦੇ।
ਹਾਂ।